ਸੂਟ ਦਾ ਦਸ ਵਾਰੀ ਮੈਂ ਕੈਲਕੂਲੇਟਰ ਮਾਰਿਆ ਲਾਡੀ ਭਾਈ।
ਸਹੀ ਗੱਲ ਹੈ ਭਾਜੀ।
ਕੀ ਦਾ ਦੁਪੱਟਾ, what a suit, what a colour, what a base Ladi.
And
ਕਾਰੀਗਰ ਸਾਗਰ ਬਾਦਸ਼ਾਹ।
ਬਾਕੀ ਗੱਲ।
ਪਟਿਆਲੇ ਵਾਲੇ ਕਾਰੀਗਰ ਪਫ ਦੀ ਕਢਾਈ ਚੈੱਕ ਕਰਾਵੇ, ਠੀਕ ਹੈ ਜੀ।
ਬਿਲਕੁਲ ਸਹੀ ਗੱਲ ਹੈ।
ਸਿਰਫ ਇੱਕੋ ਹੀ ਕਲਰ, ਸਿਰਫ ਗਿਣਤੀ ਦੇ ਚੌਵੀ ਸੂਟ, ਚੌਵੀ, ਛੱਬੀ ਕਹਿਣਾ, ਅਠਾਈ ਕਹਿਣਾ।
ਇਹ ਕਿਸੇ ਜਿੰਨੇ ਵੀ ਆਰਡਰ ਕਰਨਾ ਨਾ, ਉਹਨੇ ਕਹਿਣਾ ਚਾਰ ਮੇਰੇ ਕਰ ਦੋ, ਤਿੰਨ ਮੇਰੇ ਕਰ ਦੋ,
ਸਹੀ ਗੱਲ, ਸਹੀ ਗੱਲ।
ਨਾ ਨਾ, ਇੱਕ ਸੂਟ ਦਾ ਆਰਡਰ ਨਹੀਂ।
ਦੋ ਮੇਰੇ ਕਰ।
ਹੈਲੋ, ਇੱਧਰ ਇੱਕ ਆਰਡਰ ਪਿੱਛੇ ਕਰ।
ਸਹੀ ਗੱਲ ਹੈ, ਇੱਕ ਤੋਂ ਵੱਧ ਨਹੀਂ ਲੈਣਾ ਭਾਜੀ, ਦੋ ਲੱਖ।
ਸਾਰਿਆਂ ਨੇ ਕਹਿਣਾ ਦੋ ਭੇਜ ਦੋ, ਚਾਰ ਭੇਜ ਦੋ।
ਰੇਟ ਸਾਗਰ ਤੇਰੇ ਹਿਸਾਬ ਨਾਲ ਰੇਟ ਕਿੰਨਾ ਹੋਣਾ ਚਾਹੀਦਾ ਹੁਣ?
ਇਹ ਬਾਹਰ ਦੇ ਗਾਹਕਾਂ ਨੇ ਨਹੀਂ ਛੱਡਣਾ।
ਚਾਲੀ ਹਜ਼ਾਰ, ਪੈਂਤੀ ਸੌ।
ਇਹ ਕੱਪੜੇ ਦੇ ਅਕੋਰਡਿੰਗ ਬੱਤੀ ਸੌ ਪੈਂਤੀ ਸੌ ਦੀ ਰੇਟ ਹੋਣਾ ਚਾਹੀਦਾ।
ਇਨ
ਸੂਟ ਦਾ ਰੇਟ ਜਿਹੜਾ ਸਾਢੇ ਪੰਦਰਾਂ ਸੌ। ਮੈਨੂੰ ਭੁਲੇਖਾ ਨਹੀਂ ਲੱਗਾ ਲਾਡੀ ਭਾਈ ਦਾ ਡਾਇਲੌਗ। ਖੀਮ ਖਾ ਬਨਾਰਸੀ ਬੇਸ
ਪਰ ਇਹ
ਕੰਮ।
ਸ਼ਿਮਰ ਦਾ,
ਕੰਮ ਬਹੁਤ ਵਧੀਆ ਭਾਜੀ।
ਖੀਮ ਖਾ ਬਨਾਰਸੀ ਬੇਸ ਸ਼ਿਮਰ ਦਾ, ਬੈਕ ਸ਼ਿਮਰ, ਬਾਜੂ shimmer and literally what is suit. ਔਰ ਪਲੀਜ਼ ਇੱਕ ਰਿਕੁਐਸਟ ਸਮਝੋ, ਲਾਡੀ ਚੁਣੀ ਫੜੀ, ਮੈਨੂੰ ਇਹ ਸੂਟ ਆਰਡਰ ਉਹੀ ਕਰੇ ਜਿਹਨੂੰ ਇਹ ਚੀਜ਼ਾਂ ਦੀ ਸਮਝ ਹੈ। ਇਹ ਬਨਾਰਸੀ ਅੱਗੇ ਪਿੱਛੇ ਸੇਮ ਜੇ। ਲਾਡੀ ਚੁੰਨੀ ਵਾਲੀ।
ਅਸੀਂ ਪਹਿਲੀ ਵਾਰੀ ਕਹਿਣ ਲੱਗੇ, ਇੱਕ ਨੰਬਰ ਤੋਂ ਇੱਕ ਸੂਟ ਦਾ ਆਰਡਰ ਲਿਆ ਜਾਏਗਾ।
One number one suit only.
ਹਾਂ।
ਦੂਜੀ ਗੱਲ, ਸ਼ਾਪ ਤੇ ਆ ਕੇ ਉਲਾਂਭਾ ਨਹੀਂ। ਤੀਜੀ ਗੱਲ, ਲਾਡੀ ਭੈਣ ਉਲਾਂਭਾ ਨਹੀਂ ਦੇਣਾ। ਸੂਟ ਸਿਰਫ ਗਿਣਤੀ ਦੇ ਚੌਵੀ ਅਠਾਈ ਨੇ, ਜਿਹੜਾ ਪੈਸੇ ਪਾ ਗਿਆ ਸੋ ਪਾ ਗਿਆ।